ਇਹ ਲਾਲ ਕਿਤਾਬ ਕੀ ਹੁੰਦੀ ਹੈ?
ਦੇਖੋ, ਜਿਹੜੀ ਵੈਦਿਕ ਵਿੱਦਿਆ ਹੈ ਨਾ, ਕਲਯੁਗ ਨੂੰ ਚੱਲਦਿਆਂ 5200 ਸਾਲ ਹੋ ਗਏ ਨੇ ਔਰ ਉਸ ਤੋਂ ਪਹਿਲਾਂ ਤ੍ਰੇਤਾ, ਦੁਆਪਰ, ਸਤਯੁਗ, ਇਹ ਚਾਰ ਯੁੱਗਾਂ ਤੋਂ ਚੱਲਦੀ ਵਿੱਦਿਆ ਹੈ। ਹੁਣ ਇਹ ਜਿਹੜੀ ਲਾਲ ਕਿਤਾਬ ਹੈ, ਇਹ 100 ਸਾਲ ਪੁਰਾਣੀ ਵਿੱਦਿਆ ਹੈ। ਮੰਨ ਲਓ ਅੱਜ ਕਿਸੇ ਨੇ ਆਪਣੇ ਹਿਸਾਬ ਨਾਲ ਕੋਈ ਸਿਸਟਮ ਬਣਾ ਲਿਆ ਤੇ ਉਹਦੇ ਹਿਸਾਬ ਨਾਲ ਉਹ ਪ੍ਰੈਡਿਕਟ ਕਰਦੇ ਨੇ। ਦੇਖੋ, ਕਈ ਰੈੱਡ ਬੁੱਕ ਵਾਲੇ ਚੰਗੇ ਵੀ ਹੈਗੇ ਨੇ, ਪਰ ਕਈ ਬਹੁਤ ਵਹਿਮਾਂ ਵੂਮਾਂ 'ਚ ਵੀ ਪਾਉਂਦੇ ਨੇ, ਕੋਈ ਸ਼ਮਸ਼ਾਨ ਘਾਟ ਦੇ ਉਪਾਅ ਕਰਾਉਂਦੇ ਨੇ। ਮੈਂ ਉਸ ਚੀਜ਼ ਨੂੰ ਨਹੀਂ ਮੰਨਦਾ ਹੈਗਾ।
ਵੀ ਰਾਤ ਨੂੰ ਕਹਿੰਦੇ ਕਿ ਉਹਦੀ ਰਾਖ ਲੈ ਕੇ ਆਓ ਜਾਂ ਉੱਥੇ ਬਹਿ ਕੇ ਉਪਾਅ ਕਰੋ।
ਉਹ ਵਹਿਮ ਨੇ, ਕੁਛ ਨਹੀਂ। ਦੇਖੋ, ਇਹਨਾਂ ਚੀਜ਼ਾਂ ਨਾਲ ਉਲਟਾ ਬੰਦੇ ਦਾ ਜਿਹੜੀ ਨਾ ਐਨਰਜੀ ਲੋ ਹੁੰਦੀ ਹੈ, ਉਹ ਤਾਂ ਕਈ ਵਾਰੀ ਪਾਠ ਪੂਜਾ ਕਰਨ ਨੂੰ ਵੀ ਬੰਦ ਕਰ ਦਿੰਦੇ ਨੇ। ਪਾਠ ਪੂਜਾ ਨਹੀਂ ਕਰਨੀ ਘਰੇ, ਤੁਸੀਂ ਕੋਈ ਗ੍ਰੰਥ ਨਹੀਂ ਰੱਖਣਾ, ਕੋਈ ਗੁਟਕਾ ਸਾਹਿਬ ਨਹੀਂ ਰੱਖਣਾ, ਜਾਂ ਉਹ ਹਿੰਦੂਆਂ ਨੂੰ ਕਹਿੰਦੇ ਨੇ ਵੀ ਤੁਸੀਂ ਮੂਰਤੀ ਨਹੀਂ ਰੱਖਣੀ ਘਰੇ, ਰੱਬ ਦਾ ਨਾਂ ਹੀ ਨਹੀਂ ਲੈਣਾ।
ਸਾਡੇ ਨਾ ਗੁਆਂਢ ਦੇ ਵਿੱਚ ਆਫਿਸ 'ਚ
ਜਿਹੜੀ ਵਿੱਦਿਆ ਰੱਬ ਦੀ ਹੋਂਦ ਨਹੀਂ ਮੰਨਦੀ, ਉਹ ਤੁਹਾਡਾ ਭਲਾ ਕੀ ਕਰੂਗੀ?
ਰੱਬ ਦੀ ਹੋਂਦ ਨਹੀਂ ਮੰਨਦੇ
ਉਹ? ਤਾਂ ਕਹਿੰਦੇ ਨੇ ਪਾਠ ਪੂਜਾ ਬੰਦ ਕਰ ਦਿਓ, ਬਹੁਤ ਲੋਕਾਂ ਨੂੰ ਬੰਦ ਕਰਾ ਦਿੰਦੇ ਨੇ। ਮੂਰਤੀਆਂ ਤੱਕ ਕਹਿੰਦੇ ਨੇ ਨਹਿਰ 'ਚ ਜਲ ਪ੍ਰਵਾਹ ਕਰ ਦਿਓ, ਧਾਰਮਿਕ ਗ੍ਰੰਥ ਘਰੇ ਨਾ ਰੱਖੋ। ਉਹ ਫਿਰ ਜਿਹੜੀ ਵਿੱਦਿਆ ਰੱਬ ਦੀ ਹੋਂਦ ਨਹੀਂ ਮੰਨਦੀ, ਉਹ ਤੁਹਾਡਾ ਭਲਾ ਕਰ ਹੀ ਨਹੀਂ ਸਕਦੀ।